ਹਾਂਜੀ ਫਰੈਂਡਸ, ਵੈਰੀ ਗੁੱਡ ਈਵਨਿੰਗ ਜੀ। ਜਿੱਦਾਂ ਤੁਸੀਂ ਸਾਰੇ ਜਾਣਦੇ ਹੋ, I am suffering from few injuries from last few weeks ਔਰ shoulder rupture, bicep rupture tear, hamstring tear, but ਮੈਂ ਖੁਦ ਸੋਚ ਰਿਹਾ ਸੀਗਾ ਕਿ ਇਹ ਬੈਕ ਟੂ ਬੈਕ ਇੰਨੀਆਂ ਇੰਜਰੀਜ਼ ਬਾਡੀ 'ਚ ਕਿੱਦਾਂ ਹੋ ਸਕਦੀਆਂ ਨੇ। Go to so many doctors, ਬਹੁਤ ਸਾਰੇ ਡਾਕਟਰਾਂ ਨਾਲ ਮੈਡੀਸਿਨ, ਇਹ ਉਹ ਸਾਰਾ ਰੀਹੈਬ ਚੱਲਦਾ ਪਿਆ ਸੀਗਾ, but why this is happened? So ਮੈਂ ਉਧਰ ਸਟੋਰੀ ਵੀ ਪਾਈ ਸੀ, ਬਈ ਮੈਂ ਦੱਸੂਗਾ, ਜ਼ਿੰਦਗੀ ਵਿੱਚ ਕਈ ਚੀਜ਼ਾਂ ਤੁਹਾਨੂੰ ਪਤਾ ਨਹੀਂ ਹੁੰਦੀਆਂ, ਤੁਹਾਡੇ ਕੋਲ ਸਡਨ ਹੋ ਜਾਂਦੀਆਂ ਨੇ ਔਰ ਉਹਨਾਂ ਦਾ ਇਫੈਕਟ ਕਈ ਵਾਰੀ ਤੁਹਾਡੀ ਬਾਡੀ ਤੇ ਜਾਂ ਲਾਈਫ ਤੇ ਚੰਗਾ ਵੀ ਆਉਂਦਾ, ਕਈ ਵਾਰੀ ਮਾੜਾ ਵੀ ਆਉਂਦਾ। ਸੋ ਮੇਰੇ ਮਾਊਥ ਬਡਸ ਜਿਹੜੇ ਆ ਕੰਮ ਨਹੀਂ ਕਰ ਰਹੇ ਸੀ, ਮੈਨੂੰ ਕੋਈ ਵੀ ਚੀਜ਼ ਖਾਣ ਪੀਣ ਦਾ ਟੇਸਟ ਨਹੀਂ ਆ ਰਿਹਾ ਸੀਗਾ। ਔਰ then I go to so many ENT doctor, throat ਵਾਲੇ, ਔਰ ਇੱਕ ਦਿਨ ਫਿਰ ਮੈਂ ਇੱਕ ਛੋਟਾ ਜਿਹਾ ਡਾਕਟਰ ਹੈ, ਮੁੰਡਾ ਬਹੁਤ ਵਧੀਆ, ਉਹਦੇ ਕੋਲ ਜਦੋਂ ਮੈਂ ਗਿਆ, ਸਾਰੀ ਚੀਜ਼ਾਂ ਹੋਈਆਂ, ਮੈਡੀਸਨ ਡਿਸਕਸ਼ਨ ਹੋਈ, ਤਾਂ then ਉਹਨੇ ਮੈਨੂੰ ਕਿਹਾ, ਬਾਈ ਜੀ, ਤੁਸੀਂ ਕੋਈ ਪਿਛਲੇ ਮਹੀਨੇ ਡੇਢ ਮਹੀਨੇ 'ਚ MRI ਤਾਂ ਨਹੀਂ ਕਰਾਈ? ਮੈਂ ਕਿਹਾ ਯੈਸ, ਕਿਉਂਕਿ ਮੇਰਾ ਸ਼ੋਲਡਰ ਰੈਪਚਰ ਸੀਗਾ ਔਰ ਇੱਕ ਨਹੀਂ, ਮੈਂ ਦੋ MRIs ਕਰਾਈਆਂ ਕੰਟੀਨਿਊਸਲੀ, because ਮੈਨੂੰ ਸੀ ਮੈਂ ਇੱਥੇ ਆਇਆ ਹੋਇਆ, ਇੱਕ ਸ਼ੋਲਡਰ ਦੀ MRI ਔਰ ਮੈਂ ਦੂਜਾ ਨੂੰ ਕਿਹਾ ਤੁਸੀਂ ਮੇਰੀ ਸਪਾਈਨ ਦੀ ਵੀ ਇੱਕ ਵਾਰੀ ਕਰ ਦਿਓ ਕਿ ਵਾਂਟ ਟੂ ਚੈੱਕ ਕਿ ਕੋਈ ਬਲਜ ਬੁਲਜ ਇੱਧਰ ਤਾਂ ਨਹੀਂ ਹੈਗਾ ਜਾਂ ਸਪਾਈਨ ਦੀ ਪੋਜੀਸ਼ਨ ਕਿੱਦਾਂ ਹੈ। ਐਂਡ ਉਹ ਜਿਹੜੀ MRI ਦੇ ਵਿੱਚ 1 ਘੰਟਾ ਮੈਂ ਲੇਟਿਆ ਰਿਹਾ ਮਸ਼ੀਨ ਦੇ ਵਿੱਚ ਔਰ ਉਹਦੀਆਂ ਰੇਡੀਏਸ਼ਨਸ ਦੀਆਂ ਰੇਜ਼ ਨਿਕਲਦੀਆਂ ਇਮੇਜਿੰਗ ਲਈ, ਉਹਨੇ ਪੂਰੀ ਬਾਡੀ ਤੇ ਰੇਡੀਓਲੋਜੀ ਕਰ ਦਿੱਤੀ। ਸੋ ਇੱਕ ਇੱਦਾਂ ਦੀ ਚੀਜ਼ ਜਿਹੜੀ ਖੁਦ ਨੂੰ ਨਹੀਂ ਪਤਾ ਹੈ ਨਾ, ਜਿੱਦਾਂ ਕੀਮੋ ਦੇ ਪੇਸ਼ੈਂਟਸ ਹੁੰਦੇ ਨੇ, ਕੈਂਸਰ ਕੀਮੋ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਉਹਨਾਂ ਦੇ ਸਾਰੀ ਬਾਡੀ ਜਿਹੜੀ ਹੈ ਵੈਨਿਸ਼ ਹੋ ਜਾਂਦੀ ਹੈ ਐਂਡ ਫਿਰ ਉਹ ਰੀਸਟਾਰਟ ਹੁੰਦਾ ਸਾਰਾ ਉਹਨਾਂ ਦਾ ਬਿਲਡਿੰਗ ਪ੍ਰੋਸੈਸ। ਸੋ ਗਾਇਜ਼, ਸੋ ਮੇਰੀ ਇਹ ਪ੍ਰੋਬਲਮ ਨਿਕਲੀ ਕਿ I was fucked in the MRI machine 1 ਘੰਟਾ। ਮੈਨੂੰ ਡਾਕਟਰ ਨੇ ਵੀ ਨਹੀਂ ਦੱਸਿਆ, ਕਿਉਂਕਿ ਮੈਨੂੰ ਤਾਂ ਪਤਾ ਨਹੀਂ ਸੀ ਕਿ ਬਾਈ ਜੀ ਇੰਨੀ ਦੇਰ ਆਪਾਂ ਅੰਦਰ ਮਸ਼ੀਨ 'ਚ ਪੇਸ਼ੈਂਟ ਨੂੰ ਨਹੀਂ ਰੱਖਦੇ, ਕਿਉਂਕਿ ਉਹਨਾਂ ਨੂੰ ਸਿਰਫ ਪੈਸੇ ਦਾ ਮਤਲਬ ਹੁੰਦਾ ਕਿ ਤੁਸੀਂ ਬੈਕ ਟੂ ਬੈਕ ਦੋ ਕਰਾ ਰਹੇ ਹੋ, ਸਾਡੇ ਪੈਸੇ 10-12 ਹਜ਼ਾਰ ਬਣ ਜਾਣੇ ਆ ਔਰ ਅਗਲੇ ਨੂੰ ਕੀ ਇਫੈਕਟ ਆਉਂਦਾ, ਕੀ ਨਹੀਂ। ਸੋ ਬੀ ਕੇਅਰਫੁਲ। ਇੱਕ ਇਨਫੋਰਮੇਸ਼ਨ ਸੀ ਜਿਹੜੀ ਤੁਹਾਡੇ ਨਾਲ ਮੈਂ ਡਿਲੀਵਰ ਕਰਨੀ ਹੈ। ਉਹਦਾ ਓਵਰਆਲ ਬਾਡੀ ਤੇ ਬਹੁਤ ਇਫੈਕਟ ਆਇਆ, ਅੰਦਰੋਂ ਵੀਕਨੈਸ ਆਈ, ਮਸਲਸ ਵੀਕ ਹੋ ਗਏ ਔਰ ਬ੍ਰੇਕਅਪ ਹੋਣੇ ਸ਼ੁਰੂ ਹੋ ਗਏ with the weights, but now finally I am getting recovered ਔਰ ਹੌਲੀ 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 ਵਾਪਸ ਸਾਈਜ਼ ਐਂਡ ਸ਼ੇਪ ਆ ਜਾਏਗਾ। ਸੋ ਇੱਕ ਵੀਡੀਓ ਸੀ ਮੈਂ ਤੁਹਾਡੇ ਤੱਕ ਪਹੁੰਚਾਈ ਔਰ ਜਦੋਂ ਵੀ ਕਿਸੇ ਨੂੰ ਕੋਈ ਲੋੜ ਪੈਂਦੀ ਹੈ, ਹਮੇਸ਼ਾ ਇੱਕ MRI ਹੀ ਕਰਵਾਉਣਾ, ਕਦੀ ਵੀ ਬੈਕ ਟੂ ਬੈਕ MRI ਦਾ ਪੰਗਾ ਨਾ ਲੈਣਾ। Thank you. ਹਾਂਜੀ ਫਰੈਂਡਸ, ਵੈਰੀ ਗੁੱਡ ਈਵਨਿੰਗ ਜੀ। ਜਿੱਦਾਂ ਤੁਸੀਂ ਸਾਰੇ ਜਾਣਦੇ ਹੋ, I am suffering from few injuries from last few weeks ਔਰ shoulder rupture, bicep rupture tear, hamstring tear, but ਮੈਂ ਖੁਦ ਸੋਚ ਰਿਹਾ ਸੀਗਾ ਕਿ ਇਹ ਬੈਕ ਟੂ ਬੈਕ ਇੰਨੀਆਂ ਇੰਜਰੀਜ਼ ਬਾਡੀ 'ਚ ਕਿੱਦਾਂ ਹੋ ਸਕਦੀਆਂ ਨੇ। Go to so many doctors, ਬਹੁਤ ਸਾਰੇ ਡਾਕਟਰਾਂ ਨਾਲ ਮੈਡੀਸਿਨ, ਇਹ ਉਹ ਸਾਰਾ ਰੀਹੈਬ ਚੱਲਦਾ ਪਿਆ ਸੀਗਾ, but Why this is happened? So ਮੈਂ ਉਧਰ ਸਟੋਰੀ ਵੀ ਪਾਈ ਸੀ, ਬਈ ਮੈਂ ਦੱਸੂਗਾ, ਜ਼ਿੰਦਗੀ ਵਿੱਚ ਕਈ ਚੀਜ਼ਾਂ ਤੁਹਾਨੂੰ ਪਤਾ ਨਹੀਂ ਹੁੰਦੀਆਂ, ਤੁਹਾਡੇ ਕੋਲ ਸਡਨ ਹੋ ਜਾਂਦੀਆਂ ਨੇ ਔਰ ਉਹਨਾਂ ਦਾ ਇਫੈਕਟ ਕਈ ਵਾਰੀ ਤੁਹਾਡੀ ਬਾਡੀ ਤੇ ਜਾਂ ਲਾਈਫ ਤੇ ਚੰਗਾ ਵੀ ਆਉਂਦਾ, ਕਈ ਵਾਰੀ ਮਾੜਾ ਵੀ ਆਉਂਦਾ। ਸੋ ਮੇਰੇ ਮਾਊਥ ਬਡਸ ਜਿਹੜੇ ਆ ਕੰਮ ਨਹੀਂ ਕਰ ਰਹੇ ਸੀ, ਮੈਨੂੰ ਕੋਈ ਵੀ ਚੀਜ਼ ਖਾਣ ਪੀਣ ਦਾ ਟੇਸਟ ਨਹੀਂ ਆ ਰਿਹਾ ਸੀਗਾ। ਔਰ then I go to so many ENT doctor, throat ਵਾਲੇ, ਔਰ ਇੱਕ ਦਿਨ ਫਿਰ ਮੈਂ ਇੱਕ ਛੋਟਾ ਜਿਹਾ ਡਾਕਟਰ ਹੈ, ਮੁੰਡਾ ਬਹੁਤ ਵਧੀਆ, ਔਰ ਉਹਦੇ ਕੋਲ ਜਦੋਂ ਮੈਂ ਗਿਆ, ਸਾਰੀ ਚੀਜ਼ਾਂ ਹੋਈਆਂ, ਮੈਡੀਸਨ ਡਿਸਕਸ਼ਨ ਹੋਈ, ਤਾਂ then ਉਹਨੇ ਮੈਨੂੰ ਕਿਹਾ, ਬਾਈ ਜੀ, ਤੁਸੀਂ ਕੋਈ ਪਿਛਲੇ ਮਹੀਨੇ ਡੇਢ ਮਹੀਨੇ 'ਚ MRI ਤਾਂ ਨਹੀਂ ਕਰਾਈ? ਮੈਂ ਕਿਹਾ ਯੈਸ, ਕਿਉਂਕਿ ਮੇਰਾ ਸ਼ੋਲਡਰ ਰੈਪਚਰ ਸੀਗਾ ਔਰ ਇੱਕ ਨਹੀਂ, ਮੈਂ ਦੋ MRIs ਕਰਾਈਆਂ ਕੰਟੀਨਿਊਸਲੀ, because ਮੈਨੂੰ ਸੀ ਮੈਂ ਇੱਥੇ ਆਇਆ ਹੋਇਆ, ਇੱਕ ਸ਼ੋਲਡਰ ਦੀ MRI, ਔਰ ਮੈਂ ਦੂਜਾ ਨੂੰ ਕਿਹਾ ਤੁਸੀਂ ਮੇਰੀ ਸਪਾਈਨ ਦੀ ਵੀ ਇੱਕ ਵਾਰੀ ਕਰ ਦਿਓ ਕਿ ਵਾਂਟ ਟੂ ਚੈੱਕ ਕਿ ਕੋਈ ਬਲਜ ਬੁਲਜ ਇੱਧਰ ਤਾਂ ਨਹੀਂ ਹੈਗਾ ਜਾਂ ਸਪਾਈਨ ਦੀ ਪੋਜੀਸ਼ਨ ਕਿੱਦਾਂ ਹੈ। ਐਂਡ ਉਹ ਜਿਹੜੀ MRI ਦੇ ਵਿੱਚ 1 ਘੰਟਾ ਮੈਂ ਲੇਟਿਆ ਰਿਹਾ ਮਸ਼ੀਨ ਦੇ ਵਿੱਚ ਔਰ ਉਹਦੀਆਂ ਰੇਡੀਏਸ਼ਨਸ ਦੀਆਂ ਰੇਜ਼ ਨਿਕਲਦੀਆਂ ਇਮੇਜਿੰਗ ਲਈ, ਉਹਨੇ ਪੂਰੀ ਬਾਡੀ ਤੇ ਰੇਡੀਓਲੋਜੀ ਕਰ ਦਿੱਤੀ। ਸੋ ਇੱਕ ਇੱਦਾਂ ਦੀ ਚੀਜ਼ ਜਿਹੜੀ ਖੁਦ ਨੂੰ ਨਹੀਂ ਪਤਾ ਹੈ ਨਾ, ਜਿੱਦਾਂ ਕੀਮੋ ਦੇ ਪੇਸ਼ੈਂਟਸ ਹੁੰਦੇ ਨੇ, ਕੈਂਸਰ ਕੀਮੋ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਉਹਨਾਂ ਦੇ ਸਾਰੀ ਬਾਡੀ ਜਿਹੜੀ ਹੈ ਵੈਨਿਸ਼ ਹੋ ਜਾਂਦੀ ਹੈ ਐਂਡ ਫਿਰ ਉਹ ਰੀਸਟਾਰਟ ਹੁੰਦਾ ਸਾਰਾ ਉਹਨਾਂ ਦਾ ਬਿਲਡਿੰਗ ਪ੍ਰੋਸੈਸ। ਸੋ ਗਾਇਜ਼, ਸੋ ਮੇਰੀ ਇਹ ਪ੍ਰੋਬਲਮ ਨਿਕਲੀ ਕਿ I was fucked in the MRI machine 1 ਘੰਟਾ। ਮੈਨੂੰ ਡਾਕਟਰ ਨੇ ਵੀ ਨਹੀਂ ਦੱਸਿਆ, ਕਿਉਂਕਿ ਮੈਨੂੰ ਤਾਂ ਪਤਾ ਨਹੀਂ ਸੀ ਕਿ ਬਾਈ ਜੀ ਇੰਨੀ ਦੇਰ ਆਪਾਂ ਅੰਦਰ ਮਸ਼ੀਨ 'ਚ ਪੇਸ਼ੈਂਟ ਨੂੰ ਨਹੀਂ ਰੱਖਦੇ, ਕਿਉਂਕਿ ਉਹਨਾਂ ਨੂੰ ਸਿਰਫ ਪੈਸੇ ਦਾ ਮਤਲਬ ਹੁੰਦਾ ਕਿ ਤੁਸੀਂ ਬੈਕ ਟੂ ਬੈਕ ਦੋ ਕਰਾ ਰਹੇ ਹੋ, ਸਾਡੇ ਪੈਸੇ 10-12 ਹਜ਼ਾਰ ਬਣ ਜਾਣੇ ਆ ਔਰ ਅਗਲੇ ਨੂੰ ਕੀ ਇਫੈਕਟ ਆਉਂਦਾ, ਕੀ ਨਹੀਂ। ਸੋ ਬੀ ਕੇਅਰਫੁਲ। ਇੱਕ ਇਨਫੋਰਮੇਸ਼ਨ ਸੀ ਜਿਹੜੀ ਤੁਹਾਡੇ ਨਾਲ ਮੈਂ ਡਿਲੀਵਰ ਕਰਨੀ ਹੈ। ਉਹਦਾ ਓਵਰਆਲ ਬਾਡੀ ਤੇ ਬਹੁਤ ਇਫੈਕਟ ਆਇਆ, ਅੰਦਰੋਂ ਵੀਕਨੈਸ ਆਈ, ਮਸਲਸ ਵੀਕ ਹੋ ਗਏ ਔਰ ਬ੍ਰੇਕਅਪ ਹੋਣੇ ਸ਼ੁਰੂ ਹੋ ਗਏ with the weights, but now finally I am getting recovered ਔਰ ਹੌਲੀ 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 ਵਾਪਸ ਸਾਈਜ਼ ਐਂਡ ਸ਼ੇਪ ਆ ਜਾਏਗਾ। ਸੋ ਇੱਕ ਵੀਡੀਓ ਸੀ ਮੈਂ ਤੁਹਾਡੇ ਤੱਕ ਪਹੁੰਚਾਈ ਔਰ ਜਦੋਂ ਵੀ ਕਿਸੇ ਨੂੰ ਕੋਈ ਲੋੜ ਪੈਂਦੀ ਹੈ, ਹਮੇਸ਼ਾ ਇੱਕ MRI ਹੀ ਕਰਵਾਉਣਾ, ਕਦੀ ਵੀ ਬੈਕ ਟੂ ਬੈਕ MRI ਦਾ ਪੰਗਾ ਨਾ ਲੈਣਾ। Thank you.